ਉਹ ਚੜ ਗਿਆ, ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ। ਪੂਰੀ ਵੀਡੀਓ, ਪੂਰੀ ਵੀਡੀਓ ਦੇਖੋ। ਇਕੱਠੇ ਦੋ ਘੋੜੇ। ਵਾਹਿਗੁਰੂ ਵਾਹਿਗੁਰੂ। ਬਚ ਗਿਆ ਸਿੰਘ, ਬਚ ਗਿਆ ਸਿੰਘ ਦਾ ਬਚਾਓ, ਬਚਾਓ ਹੋ ਗਿਆ ਸਿੰਘ ਦਾ, ਸਿੰਘ ਦਾ ਹੋ ਗਿਆ ਬਚਾਓ। ਲੈ ਗਿਆ ਸਿੰਘ। ਲੋ ਜੀ, ਪਹਿਲੀ ਦੌੜ, ਪਹਿਲੀ ਦੌੜ ਲੈ ਗਿਆ, ਲੈ ਗਿਆ ਸਿੰਘ ਪਹਿਲੀ ਦੌੜ। ਉਹ ਘੋੜੇ ਦੀਆਂ ਦੌੜਾਂ ਲੈ ਗਿਆ। ਇੱਕ ਹੋਰ ਸਿੰਘ ਕੱਢ ਕੇ ਦੂਜਾ ਇਹ ਵੀ ਲੈ ਗਿਆ ਸਿੰਘ। ਚਾਰ ਘੋੜੇ ਇਕੱਠੇ, ਸਤਿ ਸ੍ਰੀ ਅਕਾਲ। ਕਰੋ ਪੂਰੀ ਵੀਡੀਓ। ਦੋ ਫਿਰ ਘੋੜੇ ਇਕੱਠੇ ਲੈ ਗਿਆ ਤੇ ਛੇ ਘੋੜੇ ਰਫਤਾਰ ਨਾਲ, ਫਿਰ ਛੇ ਘੋੜੇ ਲੈ ਕੇ ਕੱਢ ਕੇ ਸਿੰਘ। ਹਾਂਜੀ, ਦੇਖ ਲਿਆ ਘੋੜੇ ਦੀਆਂ ਦੌੜਾਂ। ਆਜੋ ਫਿਰ ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗਰਾਊਂਡ ਘੋੜੇ ਦੀਆਂ ਨੇਜਾਬਾਜੀ ਤਿਆਰੀਆਂ, ਖਾਲਸਾ ਪੰਥ ਦੀਆਂ ਘੋੜੇ ਦੀਆਂ ਦੌੜਾਂ ਹੋਣਗੀਆਂ ਇੱਥੋਂ ਅੱਜ। ਦੇ ਵਿੱਚ ਪਹੁੰਚ ਗਏ ਆ, ਪਰ ਸੰਗਤ ਜੀ ਇੱਥੇ ਇੰਨੀ ਤਾਦਾਦ ਦੇ ਵਿੱਚ ਸੰਗਤ, ਨੰਦੇੜ ਦੇ ਲੋਕ, ਇਸ ਸ਼ਹਿਰ ਦੇ ਲੋਕ ਦਸਹਿਰੇ ਦੇ ਮੌਕੇ ਤੇ ਖਾਲਸਾ ਪੰਥ ਕੂਚ ਕਰਕੇ, ਅਰਦਾਸਾਂ ਬੇਨਤੀਆਂ ਕਰਕੇ ਖਾਲਸਾ ਪੰਥ ਇਸ ਗਰਾਊਂਡ ਦੇ ਵਿੱਚ ਆ ਰਿਹਾ ਹੈ। ਪਰ ਇਸ ਗਰਾਊਂਡ ਦੇ ਵਿੱਚ ਘੋੜੇ ਦੀ ਨੇਜੇਬਾਜ਼ੀ ਹੋਣੀ ਹੈ, ਪਰ ਇੱਥੇ ਮੀਂਹ ਬਰਸਾਤ ਪੈ ਰਿਹਾ ਹੈ।
ਮੈਦਾਨੇ ਜੰਗ ਤੇ ਜਾਣਾ ਇੱਥੋਂ ਘੋੜੇ
ਹੁਣ ਘੋੜੇ ਦੀਆਂ ਹੋਣਗੀਆਂ ਦੌੜਾਂ, ਹੁਣ ਕੋਈ ਰਵੇ ਨਾ, ਬਸ ਨਾਲ ਦੀ ਨਾਲ ਵੀਡੀਓ ਨੂੰ ਕਰੋ ਸ਼ੇਅਰ। ਇੱਥੋਂ ਅਰਦਾਸਾਂ ਬੇਨਤੀ ਕਰਕੇ ਸਿੰਘ ਤਿਆਰ ਬਰ ਤਿਆਰ, ਨੇਜੇਬਾਜ਼ੀ ਹੋਵੇਗੀ। ਘੋੜੇ ਧੌਂਸਿਆਂ ਦੇ ਸਮੇਤ ਦਲ ਪੰਥ ਪਹੁੰਚ ਰਹੇ ਨੇ, ਨਿਸ਼ਾਨਾ ਧੌਂਸਿਆਂ ਸਮੇਤ ਪਹੁੰਚ ਰਹੀਆਂ ਸਿੰਘ। ਕੋਈ ਰਵੇ ਨਾ, ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੋ ਸੰਗਤ ਜੀ, ਐਸਾ ਕੋਈ ਰਵੇ ਨਾ ਜਿਹੜਾ ਵੀਡੀਓ ਨੂੰ ਸ਼ੇਅਰ ਨਾ ਕਰੇ। ਘਰ ਭਲਾ ਹੋ ਭਲਾ, ਅੰਤ ਮੈਂ ਭਲੇ ਕਾ ਭਲਾ। ਦੇਖੋ, ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਹੋਰ ਸੰਗਤਾਂ ਕੋਲ ਪਹੁੰਚੇਗੀ। ਮੈਦਾਨੇ ਜੰਗ ਖਾਲਸੇ ਦੇ ਘੋੜੇ ਜਹੋ ਜਲਾਲ ਦੇ ਵਿੱਚ ਉਤਰਨਗੇ ਤੇ ਇਹ ਜਿਹੜੇ ਖਾਲਸੇ ਪੰਥ ਦਾ ਜਹੋ ਜਲਾਲ, ਇਹ ਵਿਰਲਿਆਂ ਦੇ ਭਾਗਾਂ ਦੇ ਵਿੱਚ ਨਸੀਬ ਹੁੰਦਾ ਹੈ, ਕਿਉਂਕਿ ਆਦਿ ਕਾਲ ਤੋਂ ਹੀ ਖਾਲਸਾ ਪੰਥ ਨੇ ਇਹ ਜੋ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਾਜਿਆ ਹੋਇਆ ਖਾਲਸਾ, ਗੁਰੂ ਮਹਾਰਾਜ ਨੇ ਇਹ ਕੰਨਵਾਲ ਦੇ ਜੰਗਲ ਦੇ ਵਿੱਚ ਜਾਂ ਬੁੱਢਾ ਜੋੜ ਜਾਂ ਉਹ ਜੰਗਲਾਂ ਦੇ ਵਿੱਚ ਜਾ ਕੇ ਸਿੰਘ, ਦੇਖੋ ਜ਼ਕਰੀਆ ਖਾਨ ਨੇ ਕੋਈ ਕਸਰ ਨਹੀਂ ਛੱਡੀ, ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਸੀਗੇ। ਤੇ ਉਹ ਇਤਿਹਾਸ ਇਸ ਚੀਜ਼ ਨੂੰ ਆਪਾਂ ਨੂੰ ਵੇਖ ਕੇ ਪਾਤਸ਼ਾਹ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਖਾਲਸਾ ਅਜੇ ਵੀ ਇਸ ਸੰਸਾਰ ਭਰ ਦੇ ਵਿੱਚ ਮਹਾਰਾਜ ਦੀ ਐਸੀ ਕਿਰਪਾ ਖੇਰ ਵਰਤਦੀ ਹੈ। ਤੁਸੀਂ ਆਹ ਪਰਤੱਖ ਦੇ ਵਿੱਚ ਦੇਖੋਗੇ ਨਾ, ਜਦ ਉਸ ਦੇ ਵਿੱਚ ਵਿਚਰ ਕੇ ਜਦ ਆਪਾਂ ਵੇਖਦੇ ਹਾਂ ਨਾ, ਤੇ ਇੱਕ ਵੱਖਰਾ ਹੀ ਆਨੰਦ, ਇੱਕ ਵੱਖਰਾ ਹੀ।
ਖਾਲਸਾ ਪੰਥ ਦਾ ਇਹ ਜਹੋ ਜਲਾਲ। ਆਓ ਆਪਾਂ ਚੱਲਦੇ ਹਾਂ ਨਾਲ, ਅਰਦਾਸਾਂ ਬੇਨਤੀ ਕਰਕੇ ਖਾਲਸਾ ਪੰਥ ਥੱਲੇ ਆਵੇਗਾ ਤੇ ਨਾਲ ਹੀ ਆਪਾਂ ਖਾਲਸੇ ਪੰਥ ਦੇ ਨਾਲ ਜੋ ਹੈ ਤੇ ਆਵਾਂਗੇ। ਆਓ ਚੱਲੀਏ ਉੱਤੇ। ਦਲ ਪੰਥ ਸਾਰੇ ਹੀ ਤਕਰੀਬਨ ਮਹਾਂਪੁਰਖ ਵੀ ਜੋ ਹੈ ਮਹਾਂਪੁਰਖ ਵੀ ਜੋ ਹੈ ਪਹੁੰਚ ਰਹੇ ਨੇ। ਲੋ ਜੀ, ਇੱਥੋਂ ਹੀ ਆਪਾਂ ਹੁਣ ਜੋ ਕਿ ਨੇਜੇਬਾਜ਼ੀ ਹੋਵੇਗੀ ਘੋੜੇ ਦੀ, ਅਤੀ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਅਰਦਾਸ ਬੇਨਤੀ ਕਰਨਗੇ ਤੇ ਸਿੰਘ ਖਾਲਸਾ ਪੰਥ ਚੜ੍ਹਦਾ ਬੋਲੇਗਾ। ਇੱਥੋਂ ਹੀ ਆਪਾਂ ਨਾਲ ਨਾਲ ਵੀਡੀਓ ਨੂੰ ਜ਼ਰੂਰ ਨਾਲ ਦੀ ਨਾਲ ਆਪਾਂ ਸ਼ੇਅਰ ਕਰੀ ਜਾਣਾ ਵਾ। ਉਹ ਨੀਚੇ ਨਿਸ਼ਾਨ ਸਾਹਿਬ ਤੇ ਪਰਿਕਰਮਾ ਕਰ ਰਹੇ ਨੇ ਸਿੰਘ, ਜਿੰਨੇ ਵੀ ਨਿਸ਼ਾਨ ਸਾਹਿਬ ਲੈ ਕੇ ਆਏ ਨੇ ਤੇ ਘਾਗਰ ਵਾਲੇ ਬਾਬਾ ਜੀ ਵੀ, ਜੋ ਕੋਈ ਵੀ ਸੰਗਤ ਜੋ ਹੈ ਤੇ ਨਿਸ਼ਾਨ ਸਾਹਿਬ ਦੇ ਮੱਥਾ ਟੇਕ ਫਿਰ ਉੱਪਰ ਚੜ੍ਹਦੇ ਨੇ। ਸੂਰਮਾ ਆ ਸ਼ਬਦ ਸੁਣੋ ਸੰਗਤ ਜੀ।
ਨਾ ਸਰੋ ਮਨਸੂਰ, ਨਾ ਸਰੋ ਮਨਸੂਰ, ਏਕ ਦੀ ਮਨਸੂਰ, ਏਕ ਦੀ ਮਨਸੂਰ, ਜੁਮਲਾ ਫੈਜ਼ੇ ਨੂਰ, ਜੁਮਲਾ ਫੈਜ਼ੇ ਨੂਰ, ਹੱਕ ਰਾਖ ਹਜ਼ੂਰ, ਹੱਕ ਰਾਖ ਹਜ਼ੂਰ, ਹੱਕ ਹੱਕ ਵੰਡ ਅਬਦੁਲ ਜਰਗੋ, ਪਹਿਲਾ ਮਰਨ ਕਬੂਲ, ਜੀਵਨ ਕੀ ਛੜਿਆਸ, ਪਹਿਲਾ ਮਰਨ ਜੀਵਨ ਕੀ ਛੜਿਆਸ, ਉਹ ਸੁਨਾ ਕੀ ਰਹਿਣ ਤੋ ਆਓ ਹਮਾਰੇ ਪਾਸ, ਆਓ ਹਮਾਰੇ ਪਾਸ।
ਗੁਰੂ ਗੋਬਿੰਦ
ਦੁੱਧ ਤੇ ਜੋ ਕਰੇ।
ਅਤੀ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੋ ਕਿ ਹੁਣ ਅਰਦਾਸ ਬੇਨਤੀ ਕਰਨਗੇ, ਦਲ ਪੰਥ ਤੇ ਫੌਜਾਂ ਅੰਦਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵਾਨ ਦੇਵ ਦੇਵਾਨ ਦੇਵ ਦੇਵਾਨ ਦੇਵ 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 ਦਾਨ ਕੋ ਮਹੇਸ਼ ਦਾਨਵਾਨ ਕੋ ਮਹੇਸ਼ ਗੰਗ ਦਾਨ ਕੋ ਸੁਰੇਸ਼ ਦਾਨਵਾਨ ਕੋ ਮਹੇਸ਼ ਗੰਗ ਦਾਨ ਕੋ ਮਹੇਸ਼। ਰੰਗ ਮੈਂ ਰੰਗੀਨ ਰਾਮ ਰੂਪ ਮੈਂ ਪ੍ਰਵੀਨ ਔਰ ਕਾਹੂ ਮੈਂ ਨਾ ਦੀਨ ਅਧੀਨ ਕਰਨੀ ਆਈ ਤੇ ਅਪਾਰ ਤੇ ਤੇ ਬੰਗ ਮੈਂ ਅਪਾਰ ਸਰਬ ਜਗਤ ਉਦਾਰ ਹੈ ਅਪਾਰ। ਸਾਧੂ ਕੀ ਪੁਕਾਰ ਪਲ ਘਟ ਪਹੁੰਚਤ ਹੈ। ਚਿੱਟੀ ਕਿਤ ਕਰ ਸਿਫਤ ਕਰ।
ਘੋੜੇ ਦੀਆਂ ਨੇਜਾਬਾਜੀ ਤਿਆਰੀਆਂ ਖਾਲਸਾ ਪੰਥ ਦੀਆਂ ਘੋੜੇ ਦੀਆਂ ਦੌੜਾਂ ਹੋਣਗੀਆਂ ਇੱਥੋਂ ਅੱਜ। ਅਰਦਾਸਾਂ ਬੇਨਤੀ ਕਰਕੇ ਖਾਲਸਾ ਪੰਥ ਕੂਚ ਹੋ ਰਿਹਾ ਹੈ ਮੈਦਾਨ ਵਿੱਚ।
ਆ ਸਾਰੇ ਵੀ ਲੈ ਲਓ ਇੱਧਰ, ਆ ਸਾਰੇ ਘੋੜੇ ਦੇ ਲਓ। ਇੱਧਰ ਲੈ ਲਓ ਦੋ ਘੋੜੇ ਇੱਧਰ। ਇੱਕ ਮਿੰਟ। ਲੋ ਜੀ, ਦਲ ਪੰਥ ਹੁਣ ਗੇਟ ਪੰਜ ਛੇ, ਇਹ ਪੰਜ ਨੰਬਰ ਗੇਟ ਤੋਂ ਹੁਣ ਪਰਕਰਮਾ ਕਰਕੇ ਇਹ ਮੈਦਾਨ ਦੇ ਵਿੱਚ ਕੂਚ ਹੋ ਰਿਹਾ ਹੈ। ਦਲ ਪੰਥ ਘੋੜਿਆਂ ਧੌਂਸਿਆਂ ਸਮੇਤ। ਚਲੋ ਆਓ ਚੱਲੀਏ ਮੈਦਾਨ ਦੇ ਵਿੱਚ, ਜਾਹੋ ਜਲਾਲ ਖਾਲਸੇ ਦਾ ਦੇਖੀਏ। ਦਲ ਬਾਬਾ ਬਿਧੀ ਚੰਦ ਤੇ ਨਾਲ ਬਾਬਾ ਜੋਗਾ ਸਿੰਘ ਜੀ ਦੋਨੇ ਮਹਾਂਪੁਰਖ ਬੈਠੇ ਨੇ। ਇੱਥੋਂ ਹੁਣ ਮੈਦਾਨ ਦੇ ਵਿੱਚ ਖਾਲਸਾ ਕੂਚ ਹੋ ਰਿਹਾ ਹੈ। ਅੱਜ ਘੋੜੇ ਦੀਆਂ ਦੌੜਾਂ ਨੇ, ਦੋਵੇਂ ਬਾਬੇ ਮਹਾਂਪੁਰਖ ਜੋ ਹੈ ਤੇ ਬਾਕੀ ਫੌਜਾਂ ਨੇ। ਖਾਲਸਾ ਪੰਥ ਮੈਦਾਨ ਜੰਗ ਦੇ ਵਿੱਚ ਘੋੜੇ ਦੀ ਨੇਜ਼ਾਬਾਜੀ, ਘੋੜੇ ਦੀਆਂ ਦੌੜਾਂ ਕਰਨ ਲਈ ਖਾਲਸਾ ਪੰਥ ਕੂਚ ਹੋ ਰਿਹਾ ਹੈ ਮੈਦਾਨ ਵਿੱਚ, ਮੈਦਾਨ ਜੰਗ ਦੇ ਵਿੱਚ। ਆਓ ਚੱਲੀਏ।
ਗਰਾਊਂਡ ਦੇ ਵਿੱਚ ਕੂਚ ਕਰਦੇ ਹੋਏ ਖਾਲਸਾ ਪੰਥ ਅਸੀਂ ਤਾਂ ਆਪ ਜੀਆਂ ਨੂੰ ਦਿਖਾ ਰਹੇ ਹਾਂ। ਤਨ ਦਸ਼ਮੇਸ਼ ਪਿਤਾ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੁਰੂ ਗੋਬਿੰਦ ਸਿੰਘ ਕਾਦਰੇ ਅਰਕਾਰ ਗੁਰੂ ਗੋਬਿੰਦ ਸਿੰਘ ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ ਜੁਮਲਾ ਪੈਜ ਗੁਰੂ ਗੋਬਿੰਦ ਸਿੰਘ ਸ੍ਰੀ ਗੁਰੂ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਜਾ ਹੋਇਆ ਪੰਥ ਖਾਲਸਾ, ਜੋ ਕਿ ਆਪ ਜੀ ਦੇਖ ਲਓ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੈ, ਬਜ਼ੁਰਗ ਵੀ ਹੈ, ਜਿਹੜੇ ਘੋੜੇ ਦੀਆਂ ਨਿਜਾ ਘੋੜੇ ਦੀਆਂ ਦੌੜਾਂ ਲਾਉਣਗੇ। ਘਰ ਬੈਠੇ ਹੀ ਆਪ ਜੀ ਹਮ ਚਾਕਰ ਗੋਬਿੰਦ ਕੇ YouTube channel ਦੇ ਜਰੀਏ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਕਰੇ ਤੇ ਹੋਰਾਂ ਸੰਗਤਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣਾ ਕਰੋ ਤਾਂ ਜੋ ਘਰ ਬੈਠੇ ਹੋਰ ਸੰਗਤਾਂ ਵੀ ਆਨੰਦ ਮਾਣ ਸਕਣ ਤੇ ਜਾਹੋ ਜਲਾਲ ਖਾਲਸੇ ਦਾ ਇਹ ਵੱਖਰਾ ਰੂਪ ਖਾਲਸੇ ਦਾ ਪਛਾਣ ਸਕਣ। ਦੇਖ ਸਕਦੇ ਹੋ ਹਜ਼ੂਰੀ ਸਿੰਘ ਵੀ ਢਾਲ ਵੱਡੀ ਛਤਰਾਂ ਨਾਲ ਭਰਪੂਰ ਭਰੇ ਹੋਏ ਨੇ। ਲਓ ਜੀ, ਮੀਂਹ ਦੀ ਵੀ ਵਰਖਾ ਹੋ ਗਈ ਹੈ, ਇੰਦਰ ਦੇਵਤਾ ਵੀ ਹੋ ਗਿਆ ਖੁਸ਼। ਉਤੋਂ ਧੁੱਪ ਤੇ ਉਤੋਂ ਬਰਸਾਤ, ਮੀਂਹ ਪੈ ਰਿਹਾ ਹੈ ਤੇ ਘੋੜੇ ਦੀਆਂ ਨੇਜਾਬਾਜ਼ੀ ਹੋਣੀ ਹੈ। ਚੱਲਦੇ ਆ ਗਰਾਊਂਡ 'ਚ ਹੁਣ, ਚੱਲੀਏ ਆਓ। ਅਸੀਂ ਗਰਾਊਂਡ ਦੇ ਵਿੱਚ ਪਹੁੰਚ ਗਏ ਹਾਂ, ਪਰ ਸੰਗਤ ਜੀ ਇੱਥੇ ਇੰਨੀ ਤਾਦਾਦ ਦੇ ਵਿੱਚ ਸੰਗਤ, ਨੰਦੇੜ ਦੇ ਲੋਕ, ਇਸ ਸ਼ਹਿਰ ਦੇ ਲੋਕ ਦਸਹਿਰੇ ਦੇ ਮੌਕੇ ਤੇ ਖਾਲਸਾ ਪੰਥ ਕੂਚ ਕਰਕੇ ਅਰਦਾਸਾਂ ਬੇਨਤੀਆਂ ਕਰਕੇ ਖਾਲਸਾ ਪੰਥ ਇਸ ਗਰਾਊਂਡ ਦੇ ਵਿੱਚ ਆ ਰਿਹਾ ਹੈ। ਪਰ ਇਸ ਗਰਾਊਂਡ ਦੇ ਵਿੱਚ ਘੋੜੇ ਦੀ ਨੇਜੇਬਾਜ਼ੀ ਹੋਣੀ ਹੈ, ਪਰ ਇੱਥੇ ਮੀਂਹ ਬਰਸਾਤ ਪੈ ਰਿਹਾ ਹੈ, ਬਰਸਾਤ ਚਾਲੂ ਹੋ ਗਈ ਹੈ ਇਸ ਪਾਸੇ। ਇਹ ਮੈਦਾਨ ਦੇ ਵਿੱਚ ਘੋੜੇ ਦੀਆਂ ਦੌੜਾਂ ਹੋਣੀਆਂ, ਪੂਰਾ ਨੰਦੇੜ ਸ਼ਹਿਰ ਇਹ ਗਰਾਊਂਡ ਅਸੀਂ ਪਹੁੰਚ ਗਏ ਹਾਂ। ਹਾਂਜੀ, ਦਲ ਪੰਥ ਪਹੁੰਚ ਚੁੱਕਿਆ ਹੈ, ਘੋੜਿਆਂ ਸਮੇਤ ਨਗਾਰੇ ਨਗਾਰਚੀ ਘੋੜੇ ਆ ਗਏ ਨੇ। ਦੇਖ ਸਕਦੇ ਹੋ ਘੋੜੇ ਦੀਆਂ ਹੋਣੀਆਂ ਇੱਥੇ ਦੌੜਾਂ, ਛੋਟੇ ਛੋਟੇ ਬੱਚੇ ਜਵਾਕ ਤੁਸੀਂ ਦੇਖ ਸਕਦੇ ਹੋ। ਉਧਰੋਂ ਨਿਸ਼ਾਨਾ ਧੌਂਸਿਆਂ ਸਮੇਤ ਅਰਦਾਸਾਂ ਬੇਨਤੀਆਂ ਕਰਕੇ ਇਸ ਗਰਾਊਂਡ ਦੇ ਵਿੱਚ ਖਾਲਸਾ ਪੰਥ ਤੇ ਹੁਣ ਘੋੜੇ ਦੀ ਹੋ ਗਈ ਨੇਜਾਬਾਜ਼ੀ। ਸੋ ਪੂਰੀ ਵੀਡੀਓ ਦੇਖੋ। ਇੱਥੇ ਨੰਦੇੜ ਦੇ ਸਾਰੇ ਤਕਰੀਬਨ ਲੋਕ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਬੈਠੇ ਨੇ, ਇੱਕ ਲਾਈਨ ਨਾਲ ਲਾਈਨ ਲਾ ਕੇ ਬੈਠੇ ਆ। ਵਾਹਿਗੁਰੂ ਲਿਖੋ, ਵਾਹਿਗੁਰੂ ਲਿਖ ਕੇ ਕਮੈਂਟ ਦੇ ਵਿੱਚ। ਖਾਲਸਾ ਪੰਥ ਗਰਾਊਂਡ ਦੇ ਵਿੱਚ ਪਹੁੰਚ ਚੁੱਕਿਆ ਆ, ਘੋੜਿਆਂ ਸਮੇਤ ਘੋੜੇ ਦੀਆਂ ਹੋਣਗੀਆਂ ਦੌੜਾਂ, ਨਿਸ਼ਾਨਾ ਧੌਂਸਿਆਂ ਸਮੇਤ ਖਾਲਸਾ ਪੰਥ ਇਸ ਗਰਾਊਂਡ ਦੇ ਵਿੱਚ। ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਵਾਹਿਗੁਰੂ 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 ਵਾਹਿਗੁਰੂ। ਤੇ ਆ ਹੁਣ ਆਪਾਂ ਚਲੇ ਆ ਜੀ ਆ ਘਾਹ ਜਿਹੜਾ ਪੁੱਟਣਾ ਸਿੰਘਾਂ ਨੇ ਇੱਥੇ ਖਾਲਸਾ ਪੰਥ ਗਰਾਊਂਡ ਦੇ ਵਿੱਚ ਉਤਰ ਚੁੱਕਿਆ ਆ ਘੋੜਿਆਂ ਤੋਂ ਸ- ਸਮੇਤ। ਘੋੜੇ ਦੀਆਂ ਹੋਣਗੀਆਂ ਦੌੜਾਂ ਇੱਥੇ। ਵਾਹ ਜੀ ਵਾਹ, ਵਾਹ ਜੀ। ਹਾਂਜੀ, ਪਹੁੰਚ ਚੁੱਕੇ ਨੇ ਦਲ ਪੰਥ।
ਇਹ ਇਹ ਕੀ ਲੈਣਾ ਸਾਲੇ ਕਾ ਖਾਲੀ ਵਟਸਐਪ।
ਦਿੱਲੀ।
ਹੱਥ ਬੰਨ੍ਹ ਕੇ ਬੇਨਤੀ ਆ, ਮਗਰ ਹਟ ਜਾ।